ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਖਬਰ ਮਿਲੀ ਹੈ ਉਹ ਇਹ ਹੈ ਕਿ ਅੰਮ੍ਰਿਤਪਾਲ ਮਹਿਰੋਂ ਬਲਾਤਕਾਰੀ, ਜਿਹੜਾ ਕਮਲ ਕੌਰ ਦਾ ਕਤਲ ਕਰਕੇ ਭਗੌੜਾ ਹੋ ਗਿਆ ਸੀ, ਤੇ ਇੰਟਰਪੋਲ ਵੱਲੋਂ ਪੰਜਾਬ ਪੁਲਿਸ ਨੂੰ ਇਹ ਕਿਹਾ ਗਿਆ ਕਿ ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਦਸਤਾਵੇਜ਼ ਸਾਨੂੰ ਦਿਓ। ਮਤਲਬ ਅੰਮ੍ਰਿਤਪਾਲ ਮਹਿਰੋਂ ਨੂੰ ਇੰਡੀਆ ਲਿਆਤਾ ਜਾਊ, ਦੁਬਈ ਭੱਜ ਗਿਆ ਸੀ। ਹੁਣ ਛਿੱਤਰ ਚੰਗੀ ਤਰ੍ਹਾਂ ਫਿਰਨਾ। ਜਿਹੜੇ ਉਹਦੇ ਵਕੀਲ ਨੇ, ਜਿਹੜੇ ਕਹਿੰਦੇ ਸੀ ਨਿਰਦੋਸ਼ ਹੈ, ਉਹਨੇ ਕਤਲ ਨਹੀਂ ਕੀਤਾ, ਐਵੇਂ ਇਲਜ਼ਾਮ ਲਾਏ ਨੇ ਔਰ ਪੁਲਿਸ ਨੂੰ ਗਲਤ ਸਾਬਤ ਕਰਨ ਵਾਸਤੇ ਲੱਗੇ ਹੋਏ ਸੀ, ਪੁਲਿਸ ਨੂੰ ਬਦਨਾਮ ਕਰਨ ਵਾਸਤੇ ਲੱਗੇ ਹੋਏ ਸੀ, ਉਹਨਾਂ ਵਕੀਲਾਂ ਨੂੰ ਵੀ ਹੁਣ ਬੇਨਤੀ ਹੈ ਵੀ ਹੁਣ ਤਿਆਰ ਰਹੋ। ਹੁਣ ਜੂਤ ਜੇ ਅੰਮ੍ਰਿਤਪਾਲ ਮਹਿਰੋਂ ਦੇ ਫਿਰੂਗਾ ਤਾਂ ਨਾਲ ਪੁੱਛ ਕੇ ਤੁਹਾਡੀ ਵੀ ਹੋਣੀ ਹੈ, ਕਿਉਂਕਿ ਜਦੋਂ ਉਹ ਬੰਦਾ, ਮੈਂ ਤਾਂ ਬਲਾਤਕਾਰੀ ਕਹਿੰਦਾ ਹੁੰਦਾ, ਕਤਲ ਕਰਕੇ ਭੱਜਿਆ, ਉਦੋਂ ਉਹਦੇ ਵਿੱਚ ਸਿੱਖੀ ਵਾਲਾ ਇੱਕ ਵੀ ਸਿਧਾਂਤ ਦੇਖਣ ਨੂੰ ਨਜ਼ਰ ਨਹੀਂ ਆਇਆ, ਕਿਉਂਕਿ ਜੋ ਕੁਝ ਲੋਕਾਂ ਦੇ ਸਾਹਮਣੇ ਆਇਆ ਉਹ ਤੋਂ ਬਾਅਦ ਦੇ ਵਿੱਚ ਉਹਦੀਆਂ ਚੈਟ ਕਰਦੇ ਦੀਆਂ ਵੀਡੀਓ ਵਾਇਰਲ ਹੋ ਗਈਆਂ ਔਰ ਕੰਚਨ ਕੁਮਾਰੀ ਕਮਲ ਕੌਰ ਦਾ ਪਰਿਵਾਰ ਸਾਹਮਣੇ ਆ ਗਿਆ ਕਿ ਸਾਡੀ ਕੁੜੀ ਦੇ ਨਾਲ ਧੱਕਾ ਕੀਤਾ ਗਿਆ ਔਰ ਮੇਰੇ ਵੱਲੋਂ ਬਲਾਤਕਾਰ ਦੇ ਜਿਹੜੇ ਸਬੂਤ ਪੇਸ਼ ਕਰਨ ਦੀ ਗੱਲ ਕੀਤੀ ਸੀ ਉਹ ਵੀ ਹੁਣ ਸਾਹਮਣੇ ਲੈ ਕੇ ਆਵਾਂਗੇ। ਔਰ ਜਿਹੜੀਆਂ ਵੀ ਭੇਡਾਂ ਉਹਨੂੰ ਯੋਧਾ ਕਹਿੰਦੀਆਂ ਸੀ ਤੇ ਉਹ ਥੋੜਾ ਜਿਹਾ ਹੁਣ ਲੱਖਣ ਜ਼ਰੂਰ ਲਾਇਓ ਵੀ ਯੋਧਾ ਆਪਣੇ ਆਪ ਨਹੀਂ ਤੇ ਉਹਨੂੰ ਛਿੱਤਰ ਫੇਰ ਕੇ ਪੰਜਾਬ ਲਿਆਂਦਾ ਜਾ ਰਿਹਾ। ਕਿਉਂ ਲਿਆਂਦਾ ਜਾ ਰਿਹਾ? ਕਿਉਂਕਿ ਕੱਚਾ ਚਿੱਠਾ ਜਿਹੜਾ ਸੀ ਉਹਦੇ ਕਰੈਕਟਰ ਦਾ ਉਹ ਪੁਲਿਸ ਨੇ ਖੋਲ੍ਹ ਲਿਆ। ਜਿਹੜਾ ਬਲੈਕਮੇਲਿੰਗ ਦਾ ਧੰਦਾ ਕਰਦੇ ਸੀ ਉਹ ਉਹ ਕੁੜੀ ਦੇ ਕੋਲੋਂ ਕਰਾਉਂਦੇ ਸੀ, ਉਹ ਸਾਰਾ ਕੁਝ ਪੁਲਿਸ ਨੂੰ ਸਬੂਤ ਮਿਲ ਚੁੱਕਿਆ। ਤੇ ਹੁਣ ਜਿਹੜੇ ਇੱਥੇ ਨੀਲੇ ਬਾਣੇ ਵਾਲੇ ਪਹਿਲਾਂ ਕਹਿੰਦੇ ਸੀ ਕਿ ਯੋਧਾ ਉਹ, ਹੁਣ ਉਹ ਕਹਿੰਦੇ ਸੀ ਸ਼ਰਮਸ਼ਾਰ ਹੋ ਰਹੇ ਆ, ਉਹਨੇ ਬਾਣੇ ਨੂੰ ਦਾਗ ਲਾਇਆ। ਇਹ ਬਹੁਤ ਕੁਝ ਸਾਹਮਣੇ ਆਉਣ ਵਾਲਾ। ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਨਾਲ ਵਿਸ਼ਵਾਸਘਾਤ ਕੀਤਾ।
ਔਰ ਬਹੁਤੇ ਲੋਕ ਟਰੋਲ ਇਹ ਕਰਦੇ ਸੀ ਕਿ ਇਹ ਮੁਸਲਮ ਕਮਿਊਨਿਟੀ ਦੇ ਵਿੱਚੋਂ ਆਇਆ ਤੇ ਜਿਹੜਾ ਉਹ ਖੂਨ ਹੁੰਦਾ ਅੰਦਰ, ਕਹਿ ਲਈਏ ਬੇਕਿਰਕੇ ਲੋਕ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਖੂਨ ਇਹਦੇ ਮਹਿਰੋਂ ਦੇ ਅੰਦਰ ਵੀ ਹੈਗਾ ਸੀ। ਰਹਿੰਦੀ ਖੁੰਦੀ ਕਸਰ ਇਹਦੇ ਭਾਪੇ ਨੇ ਕੱਢਤੀ ਸੀ। ਉਹ ਕਹਿੰਦਾ ਸੀ ਮੈਂ ਤਾਂ ਆਪਣੇ ਮੁੰਡੇ ਨੂੰ ਬੇਦਖਲ ਕੀਤਾ ਹੋਇਆ, ਤੇ ਉਹਨੇ ਇਹ ਵੀ ਕਹਿਤਾ ਸੀ ਕਿ ਅਸੀਂ ਤਾਂ ਜੀ ਉੱਨੀ ਸੌ ਸੰਤਾਲੀ ਤੋਂ ਸਿੱਖ ਬਣੇ ਹੋਏ ਹਾਂ, ਤੇ ਪਰ ਉਹਦੇ ਨਾਂ ਨਾਮ ਦੇ ਨਾਲ ਸੋਢਾ ਖਾਨ ਲੱਗਦਾ ਰਿਹਾ। ਤੇ ਬਹੁਤ ਕੁਝ ਪੁਲਿਸ ਨੇ ਖੰਗਾਲਿਆ, ਜਿੰਨੇ ਵੀ ਤੱਥ, ਸਬੂਤ, ਕੱਚਾ ਚਿੱਠਾ ਇਹਦੇ ਕਰੈਕਟਰ ਤੇ ਪੁਲਿਸ ਨੂੰ ਲੱਭਿਆ, ਉਹ ਸਾਰਾ ਖੋਲ੍ਹਿਆ ਜਾਊ। ਬਹੁਤ ਵੱਡੀਆਂ ਵੱਡੀਆਂ ਫੜਾਂ ਮਾਰੀਆਂ ਸੀ, ਅਸੀਂ ਪੰਜਾਬ ਦੇ ਵਿੱਚੋਂ ਲੱਚਰਤਾ ਖਤਮ ਕਰਨੀ ਹੈ, ਪਰ ਜਦੋਂ ਦੁਬਈ ਭੱਜਿਆ ਉਦੋਂ ਬਾਅਦ ਦੇ ਵਿੱਚ ਲੋਕਾਂ ਨੇ ਵੀਡੀਓ ਵਾਇਰਲ ਕਰ ਦਿੱਤੀਆਂ। ਖਾਸ ਕਰਕੇ ਜਿਹੜੀ ਉਹਨੇ ਆਪ ਕਰਤੂਤ ਕੀਤੀ ਸੀ, ਕਮਲ ਕੌਰ ਦੀਆਂ ਜਿਹੜੀਆਂ ਅਸ਼ਲੀਲ ਵੀਡੀਓ ਸੀ ਇਹਦੇ ਫੋਨ ਵਿੱਚ, ਉਹਨੇ ਖੁਦ ਵਾਇਰਲ ਕਰ ਦਿੱਤੀਆਂ ਸੀ। ਹੁਣ ਸਵਾਲ ਬਹੁਤ ਵੱਡੇ ਵੱਡੇ ਹੋਣਗੇ ਵੀ ਇੱਕ ਪਾਸੇ ਤੁਸੀਂ ਗੰਦਗੀ, ਲੱਚਰਤਾ ਸਾਫ਼ ਕਰਨ ਵਾਸਤੇ ਤੁਰੇ ਸੀ, ਦੂਜੇ ਪਾਸੇ ਤੁਸੀਂ ਆਪ ਲੱਚਰਤਾ, ਅਸ਼ਲੀਲ ਵੀਡੀਓ ਵਾਇਰਲ ਕੀਤੀਆਂ। ਇਹ ਸਾਰੇ ਜਿਹੜੇ ਸਬੂਤ ਨੇ ਪੁਲਿਸ ਨੇ ਲੱਭ ਲਏ ਆ। ਮੈਂ ਇਹੋ ਜਿਹੇ ਬੰਦੇ ਨਾ ਤੇਰਾਂ ਚੋਂ ਨਾ ਤਿੰਨਾਂ ਚੋਂ ਬਥੇਰੇ ਜੰਮਦੇ ਆ, ਬਥੇਰੇ ਮਰਦੇ ਆ, ਜਿਹਨਾਂ ਦੇ ਕੋਈ ਅੱਗੇ ਪਿੱਛੇ ਨਹੀਂ ਹੁੰਦਾ। ਪਰ ਮੈਂ ਗੱਲ ਇਹ ਕਰਨੀ ਆ ਵੀ ਇਹਨਾਂ ਲੋਕਾਂ ਨੇ ਸਿੱਖ ਬਾਣੇ ਵਿੱਚ ਇੱਕ ਭੇੜੀਏ ਦਾ ਕਿਰਦਾਰ ਨਿਭਾਇਆ ਔਰ ਬਾਣਾ ਦੇਖ ਕੇ ਲੋਕ ਗੁੰਮਰਾਹ ਹੋ ਜਾਂਦੇ ਸੀ, ਲੋਕ ਵਿਸ਼ਵਾਸ ਕਰ ਲੈਂਦੇ ਸੀ। ਬੜੇ ਬੜੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਸ਼ਰਧਾ ਦੇ ਨਾਮ ਤੇ ਫੰਡ ਵੀ ਦਿੱਤੇ, ਸੇਵਾ ਕਹਿ ਕੇ ਇਹਨਾਂ ਲੋਕਾਂ ਨੂੰ ਪੈਸੇ ਵੀ ਦਿੱਤੇ, ਪਰ ਉਹ ਲੋਕ ਵੀ ਹੁਣ ਪਛਤਾਉਂਦੇ ਨੇ ਵੀ ਸਾਡੇ ਕੋਲੋਂ ਇਹ ਗਲਤੀਆਂ ਹੋ ਕਿਵੇਂ ਗਈਆਂ, ਅਸੀਂ ਇਸ ਬਾਣੇ ਤੇ ਵਿਸ਼ਵਾਸ ਕਿੱਦਾਂ ਕਰ ਬੈਠੇ। ਮੈਂ ਤੇ ਇੱਕ ਬੇਨਤੀ ਕਰ ਦਿੰਦਾ, ਬਾਣਾ ਕਿਸੇ ਵੀ ਤਨ ਤੇ ਪਹਿਨਿਆ ਜਾ ਸਕਦਾ ਹੈ, ਪਰ ਜਿਹੜਾ ਬਾਣੇ ਦਾ ਕਰੈਕਟਰ ਹੁੰਦਾ ਹੈ, ਬਾਣੇ ਦੇ ਪਿੱਛੇ ਸਿਧਾਂਤ ਹੁੰਦਾ ਹੈ, ਉਹਨੂੰ ਮੰਨਣਾ, ਉਹਨੂੰ ਕਮਾਉਣਾ ਬੜਾ ਔਖਾ ਹੁੰਦਾ ਹੈ। ਤੇ ਇਹ ਪ੍ਰੂਫ ਕਰ ਦਿੱਤਾ ਮਹਿਰੋਂ ਖੱਚ ਨੇ ਵੀ ਸਾਡਾ ਬਾਣੇ ਦੇ ਨਾਲ, ਸਾਡਾ ਕੌਮ ਦੇ ਨਾਲ, ਸਾਡਾ ਸਿਧਾਂਤਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਇਹ ਬਾਣੇ ਵਿੱਚ ਛੁਪੇ ਹੋਏ ਗੁੰਡੇ ਹਾਂ। ਅਸੀਂ ਜੋ ਕਰਾਂਗੇ ਉਹ ਬਾਣੇ ਦੇ ਵਿੱਚ ਰਹਿ ਕੇ ਗੁੰਡਾਗਰਦੀ ਕਰਾਂਗੇ, ਤੇ ਗੁੰਡਾਗਰਦੀ ਦਾ ਨੰਗਾ ਨਾਚ ਇਹ ਸਾਹਮਣੇ ਕਮਲ ਕੌਰ ਦਾ ਕਤਲ ਕਰਕੇ ਅੰਮ੍ਰਿਤਪਾਲ ਮਹਿਰੋਂ ਖੱਚ ਨੇ ਇਹ ਸਬੂਤ ਦਿੱਤੇ ਆ। ਤੇ ਹੁਣ ਇੰਟਰਪੋਲ ਨੇ ਜਿਹੜੇ ਦਸਤਾਵੇਜ਼ ਮੰਗੇ ਆ ਵੀ ਅੰਮ੍ਰਿਤਪਾਲ ਨੂੰ ਜੇ ਤੁਸੀਂ ਦੁਬਈ ਤੋਂ ਵਾਪਸ ਬੁਲਾਉਣਾ ਹੈ, ਹਾਲਾਂਕਿ ਉਹਦੀਆਂ ਲੋਕੇਸ਼ਨਾਂ ਵਗੈਰਾ ਟਰੇਸ ਹੋਈਆਂ ਨੇ ਜਾਂ ਨਹੀਂ ਹੋਈਆਂ ਨੇ, ਇਹ ਪੁਲਿਸ ਦਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਸੀਂ ਉੱਧਰ ਨਹੀਂ ਜਾਣਾ। ਪਰ ਹੁਣ ਭੇਡਾਂ ਨੂੰ ਬੇਨਤੀ ਹੈ ਵੀ ਯੋਧਾ ਆਪਣੇ ਆਪ ਨਹੀਂ ਆ ਰਿਹਾ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਵੀ ਆਉਣਾ ਨਹੀਂ, ਕਿਉਂਕਿ ਜਦੋਂ ਐਡੀ ਵੱਡੀ ਖਬਰ ਬਣ ਜਾਵੇ, ਮੈਨੂੰ ਸ਼ੱਕ ਇਹ ਵੀ ਪੈਂਦਾ ਵੀ ਸ਼ਾਇਦ ਉਹ ਪਾਕਿਸਤਾਨ ਵਿੱਚ ਚਲਾ ਗਿਆ, ਉਹ ਦੁਬਈ ਨਹੀਂ ਹੈਗਾ। ਪਰ ਜੇ ਇੰਟਰਪੋਲ ਨੇ ਦਸਤਾਵੇਜ਼ ਮੰਗੇ ਨੇ ਤਾਂ ਹੋ ਸਕਦਾ ਕੋਈ ਸਬੂਤ ਉਹਨਾਂ ਦੇ ਹੱਥ ਲੱਗਿਆ ਹੋਵੇ। ਤੇ ਹੁਣ ਜੋ ਕੁਝ ਹੋਣਾ ਅੱਗੇ ਪੁਲਿਸ ਦੀ ਕਾਰਵਾਈ ਹੈ। ਪਰ ਜਿਹੜੇ ਯੋਧਾ ਯੋਧਾ ਕਹਿੰਦੇ ਸੀ, ਜੈਕਾਰੇ ਛੱਡਦੇ ਸੀ, ਤੇ ਉਹਨਾਂ ਨੂੰ ਮਾੜਾ ਮੋਟਾ ਜੇ ਅਣਖ ਸ਼ਰਮ ਉਹਨਾਂ ਦੇ ਕੋਲੇ ਹੋਊਗੀ ਤਾਂ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਕੰਟਰੋਲ ਕਰ ਲੈਣਗੇ ਵੀ ਅਸੀਂ ਕਿੰਨਾਂ ਨੂੰ ਯੋਧੇ ਕਹਿ ਰਹੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।